ਦੋਸਤੋ, ਤੁਹਾਡੇ ਨਾਲ ਮੈਂ ਇੱਕ ਗੱਲ ਸਾਂਝੀ ਕਰਨ ਜਾ ਰਿਹਾ ਹਾਂ। ਇਹ ਗੱਲ ਤਕਰੀਬਨ 2006-7 ਦੀ ਹੈ। 2006-7 ਦੇ ਵਿੱਚ ਮੈਨੂੰ ਪੁਲਿਸ ਟ੍ਰੇਨਿੰਗ ਸੈਂਟਰ ਜਹਾਨ ਖੇਲਾ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆ, ਜੋ ਪੁਲਿਸ ਦਾ ਸੈਂਟਰ ਹੈ, ਜਿੱਥੇ ਪੁਲਿਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉੱਥੇ ਜਾਣ ਦਾ ਮੌਕਾ ਮਿਲਿਆ। ਉੱਥੇ ਸੁਬਾਹ ਜਿਹੜੀ ਆ ਸਰੀਰਕ ਵਰਜਿਸ਼ ਹੁੰਦੀ ਆ, ਕਸਰਤਾਂ ਵਗੈਰਾ ਹੁੰਦੀਆਂ ਨੇ ਅਤੇ ਦੁਪਹਿਰੇ ਜਿਹੜੀਆਂ ਉੱਥੇ ਕਲਾਸਾਂ ਲੱਗਦੀਆਂ ਨੇ ਅਤੇ ਕਲਾਸਾਂ ਲਗਾਉਣ ਲਈ ਵੱਖ ਵੱਖ ਆਸੇ ਪਾਸੇ ਇਲਾਕਿਆਂ ਦੇ ਪ੍ਰੋਫੈਸਰ, ਕਾਲਜ ਵੀ ਕਈ ਵਾਰੀ ਉੱਥੇ ਆਉਂਦੇ ਨੇ। ਸੋ ਉੱਥੇ ਨਾ ਹੁਸ਼ਿਆਰਪੁਰ ਤੋਂ ਇੱਕ ਕਾਲਜ ਤੋਂ ਪ੍ਰਿੰਸੀਪਲ ਸਾਹਿਬ ਉੱਥੇ ਆਏ। ਉਹਨਾਂ ਨੇ ਇੱਕ ਗੱਲ ਕਹੀ ਜੋ ਮੈਨੂੰ ਬਹੁਤ ਵਧੀਆ ਲੱਗੀ। ਉਹ ਕਹਿੰਦੇ ਵੀ ਮੈਂ ਆਪਣੇ ਬੱਚਿਆਂ ਨੂੰ ਕਦੇ ਵੀ ਪੜ੍ਹਾਈ ਲਈ ਪ੍ਰੈਸ਼ਰ ਨਹੀਂ ਪਾਇਆ। ਮੈਂ ਕੀ ਕਰਦਾ ਸੀ, ਜਦੋਂ ਕੋਈ ਚੰਗਾ ਫੰਕਸ਼ਨ ਹੁੰਦਾ ਸੀ, ਉਦੋਂ ਮੈਂ ਆਪਣੇ ਬੱਚਿਆਂ ਨੂੰ ਦੋਨਾਂ ਨੂੰ, ਬੇਟੇ ਨੂੰ ਅਤੇ ਬੇਟੀ ਨੂੰ, ਉਸ ਫੰਕਸ਼ਨ 'ਤੇ ਬੱਚਿਆਂ ਨੂੰ ਨਾਲ ਲੈ ਕੇ ਜਾਣਾ, ਨਾਲ ਲੈ ਕੇ ਜਾਣਾ ਅਤੇ ਉੱਥੇ ਜਾ ਕੇ ਬੱਚਿਆਂ ਨੂੰ ਕਹਿਣਾ ਵੀ ਬੇਟਾ, ਇਹ ਤੇਰੇ ਅੰਕਲ ਜੀ ਹੈ, ਇਹ ਤੇਰੇ ਆਂਟੀ ਜੀ ਆ, ਇਹਨਾਂ ਨੇ ਪਹਿਲਾਂ ਗਰੀਬੀ 'ਚੋਂ ਉੱਠੇ ਸੀਗੇ, ਫਿਰ ਪੜ੍ਹਾਈ ਕੀਤੀ, ਮਿਹਨਤ ਕੀਤੀ, ਉਸ ਤੋਂ ਬਾਅਦ ਕੋਰਸ ਕੀਤੇ ਅਤੇ ਅੱਜ ਇਹ ਇਸ ਪੁਜੀਸ਼ਨ 'ਤੇ ਆ। ਕੋਈ ਟੀਚਰ ਲੱਗਾ ਹੁੰਦਾ ਵਾ, ਕੋਈ ਕਿਸੇ ਹੋਰ ਨੌਕਰੀ 'ਤੇ ਲੱਗਾ ਹੁੰਦਾ। ਉਹਦੇ ਬਾਰੇ ਬੱਚਿਆਂ 'ਤੇ ਉਸੇ ਤਰ੍ਹਾਂ ਦਾ ਜਿਹੜਾ ਪ੍ਰਭਾਵ ਪਾਇਆ, ਕਹਿਣ ਦਾ ਭਾਵ। ਅਤੇ ਜਿਵੇਂ ਆਪਾਂ ਆਖਦੇ ਹੁੰਦੇ ਵੀ ਬੱਚਿਆਂ ਨੂੰ ਜਿਹੋ ਜਿਹੀ ਸੁਸਾਇਟੀ ਮਿਲ ਜੇ, ਉਹੋ ਜਿਹਾ ਬੱਚੇ 'ਤੇ ਪ੍ਰਭਾਵ ਪੈਂਦਾ। ਚੰਗੀ ਸੁਸਾਇਟੀ ਮਿਲ ਜੇ, ਬੱਚੇ 'ਤੇ ਚੰਗਾ ਪ੍ਰਭਾਵ ਪੈਣਾ, ਮਾੜੀ ਸੁਸਾਇਟੀ ਮਿਲ ਜੇ, ਬੱਚੇ 'ਤੇ ਜਿਹੜਾ ਮਾੜਾ ਪ੍ਰਭਾਵ ਪੈਣਾ। ਉਹ ਕਹਿੰਦੇ ਵੀ ਇਸੇ ਤਰ੍ਹਾਂ ਲਗਾਤਾਰ ਸਿਲਸਿਲਾ ਚੱਲਦਾ ਰਿਹਾ ਅਤੇ ਸਾਡੇ ਬੱਚੇ ਇਹੋ ਜਿਹੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਵੱਧ ਤੋਂ ਵੱਧ ਜਿਹੜੀ ਆਪਦੀ ਮਿਹਨਤ ਕੀਤੀ, ਪੜ੍ਹਾਈ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਧਿਆਨ ਲਗਾਇਆ। ਉਹ ਕਹਿੰਦੇ ਵੀ ਅੱਜ ਜਿਹੜੀ ਮੇਰੀ ਬੇਟੀ ਆ ਉਹ ਡਾਕਟਰ ਆ ਅਤੇ ਜਿਹੜਾ ਮੇਰਾ ਬੇਟਾ ਵਾ ਉਹ ਵੀ ਇੱਕ ਚੰਗਾ ਅਫਸਰ ਲੱਗਾ ਹੋਇਆ ਹੈ। ਸੋ ਕਹਿਣ ਦਾ ਭਾਵ ਕਿ ਕਈ ਵਾਰੀ ਇੱਦਾਂ ਨਹੀਂ ਹੁੰਦਾ ਕਿ ਬੱਚਿਆਂ ਨੂੰ ਪੂਰਾ ਪ੍ਰੈਸ਼ਰਾਈਜ਼ ਕਰਕੇ, ਪ੍ਰੈਸ਼ਰ ਪਾ ਪਾ ਕੇ ਵੀ ਤੂੰ ਆਹ ਹੀ ਕਰਨਾ ਕਰਨਾ। ਕਈ ਵਾਰੀ ਬੱਚੇ ਦਾ ਅੰਦਰੋਂ ਹੁਨਰ ਵੀ ਵੇਖੋ, ਬੱਚਾ ਕੀ ਕਰਨਾ ਚਾਹੁੰਦਾ, ਕਿਹੜੇ ਖੇਤਰ ਦੇ ਵਿੱਚ ਜਾਣਾ ਚਾਹੁੰਦਾ। ਜਿਵੇਂ ਅੱਜ ਦਾ ਮਾਹੌਲ ਆ, ਸਾਡੇ ਆਮ ਹੀ ਬਣਿਆ ਹੋਇਆ ਕਿ ਹਰ ਇੱਕ ਹੀ ਕਹੂਗਾ ਕਿ ਬੱਚੇ ਨੂੰ ਆਈਲੈਟਸ ਕਰਾਉਣੀ ਆ ਅਤੇ ਬਾਹਰ ਭੇਜਣਾ, ਪਰ ਉਸਦੇ ਅੰਦਰਲਾ ਨਹੀਂ ਆਪਾਂ ਵਾਚਦੇ ਵੀ ਬੱਚਾ ਅੰਦਰੋਂ ਹੁਨਰ ਕੀ ਆ, ਉਹ ਕਿਸ ਖੇਤਰ ਵਿੱਚ ਜਾਣਾ ਚਾਹੁੰਦਾ ਜਾਂ ਕੀ ਕਰਨਾ ਚਾਹੁੰਦਾ। ਸੋ ਆਪਾਂ ਨੂੰ ਜੋ ਕੁਛ ਬੱਚਾ ਕਰਨਾ ਚਾਹੁੰਦਾ ਹੋਵੇ, ਉਸ ਖੇਤਰ ਬਾਰੇ ਬੱਚੇ ਦੀ ਜਿਹੜੀ ਆ ਉਹ ਸਪੋਰਟ ਕਰਨੀ ਚਾਹੀਦੀ। ਦੂਜੀ ਗੱਲ, ਆਮ ਹੀ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀਆਂ ਇਹ ਗੱਲਾਂ ਆਉਂਦੀਆਂ ਨੇ ਕਿ ਯਾਰ ਬੱਚੇ ਫੋਨਾਂ ਦੇ ਵਿੱਚ ਬਿਜੀ ਰਹਿੰਦੇ ਨੇ। ਸੋ ਇਕੱਲੇ ਬੱਚੇ ਨਹੀਂ ਫੋਨਾਂ ਦੇ ਵਿੱਚ ਬਿਜੀ ਰਹਿੰਦੇ ਨੇ, ਮਾਪੇ ਵੀ ਬੱਚਿਆਂ ਦੇ ਜਿਹੜੇ ਫੋਨਾਂ ਦੇ ਵਿੱਚ ਬਿਜੀ ਰਹਿੰਦੇ ਨੇ। ਬੱਚੇ ਅਲੱਗ ਫੋਨ ਚੱਕ ਲੈਂਦੇ ਨੇ, ਇਹ ਮਾਂ ਪਿਓ ਅਲੱਗ ਫੋਨਾਂ ਦੇ ਵਿੱਚ ਬਿਜੀ ਰਹਿੰਦੇ ਨੇ। ਸੋ ਘੱਟੋ ਘੱਟ ਜਿਹੜਾ ਬੱਚਿਆਂ ਨੂੰ ਅਤੇ ਮਾਂ ਪਿਓ ਨੂੰ ਬੱਚਿਆਂ ਦੇ ਲਈ ਟਾਈਮ ਦੇਣ ਦੀ ਜ਼ਰੂਰਤ ਹੈ, ਜੋ ਅੱਜ ਦੇ ਸਮੇਂ ਵਿੱਚ ਨਹੀਂ ਟਾਈਮ ਦੇ ਪਾ ਰਹੇ ਮਾਪੇ ਬੱਚਿਆਂ ਨੂੰ। ਸੋ ਜਦੋਂ ਬੱਚੇ ਆਉਂਦੇ ਆ, ਸਕੂਲੋਂ ਆਉਂਦੇ, ਉਹਨਾਂ ਤੋਂ ਪੁੱਛੋ ਵੀ ਸਕੂਲ ਦਾ ਵਰਕ ਕੀਤਾ, ਕੀ ਕੰਮ ਦੱਸਿਆ, ਕਿੱਦਾਂ ਸਾਰਾ ਜਿਹੜੀ ਗੱਲਬਾਤ ਪੁੱਛੋ ਵੀ ਹੋਰ ਸਕੂਲ ਦੇ ਵਿੱਚ ਠੀਕ ਠਾਕ ਆ, ਕੋਈ ਲੜਾਈ ਝਗੜਾ ਤਾਂ ਨਹੀਂ ਬੱਚੇ ਆਪਸ ਵਿੱਚ ਕਰਦੇ। ਜਿਹੜੀ ਇਕੱਲੀ ਇਕੱਲੀ ਗੱਲ ਆ, ਉਹ ਬੱਚਿਆਂ ਤੋਂ ਜ਼ਰੂਰ ਹਾਸਲ ਕਰੋ, ਤਾਂ ਜੋ ਜਿਹੜਾ ਉਹ ਸਿਸਟਮ ਆ ਇੱਕ ਬਣਿਆ ਰਹੇ ਅਤੇ ਕੋਈ ਵੀ ਜਿਹੜਾ ਬੱਚਾ ਉਹ ਗਲਤ ਪਾਸੇ ਜਾਂ ਗਲਤ ਦਿਸ਼ਾ ਵੱਲ ਨਹੀਂ ਜਾਵੇਗਾ। ਸੋ ਬੱਚਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਓ, ਸੋ ਨਿਗਾਹ ਰੱਖੋ। ਸੋ ਬੱਚਿਆਂ ਦੇ ਵਿੱਚ ਆਪਾਂ ਖੁਦ ਪ੍ਰਤਿਭਾ ਜਿਹੜੀ ਬੱਚੇ ਦੀ, ਉਸ ਨੂੰ ਆਪਾਂ ਦੇਖੀਏ ਵੀ ਕਿਹੜੀ ਹੈ। ਆਮ ਤੌਰ 'ਤੇ ਤੁਸੀਂ ਦੇਖਿਆ ਹੋਵੇਗਾ ਕਿ ਬੱਚਿਆਂ ਦੇ ਦਿਮਾਗ ਨੇ ਉਹ ਕੋਈ ਨਵੀਂ ਗੱਲ ਕਰਦੇ ਆ ਕਈ ਵਾਰੀ ਵੀ ਇੱਦਾਂ ਨਹੀਂ ਇੱਦਾਂ ਐਂ ਕਰਦੇ। ਆਪਾਂ ਵੀ ਕਈ ਵਾਰ ਹੈਰਾਨ ਜਿਹੇ ਹੋਈਦਾ, ਵਾਹ ਵੀ ਆਹ ਇਹ ਬੱਚੇ ਨੇ ਬੜੀ ਨਵੀਂ ਕਾਢ ਕੱਢੀ, ਕਹਿਣ ਦਾ ਭਾਵ ਨਵੀਂ ਗੱਲ ਵੀ ਇੱਦਾਂ ਨਹੀਂ ਇੱਦਾਂ ਕਰਨਾ ਜਾਂ ਇੱਦਾਂ ਨਹੀਂ ਇੱਦਾਂ। ਸੋ ਜਿਹੜਾ ਫੋਨ ਆ ਜਾਂ ਮੋਬਾਇਲ ਦਾ ਇਸਤੇਮਾਲ ਆ, ਉਹ ਵੀ ਚੱਲ ਸਮੇਂ ਦੇ ਅਨੁਸਾਰ ਚੱਲ ਅੱਜ ਦੀ ਲੋੜ ਬਣ ਗਿਆ, ਪਰ ਉਹ ਵੀ ਹਿਸਾਬ ਸਿਰ ਜਿਹੜਾ ਉਹ ਠੀਕ ਰਹਿੰਦਾ ਲੋੜ ਮੁਤਾਬਕ। ਸੋ ਬਹੁਤਾ ਜ਼ਿਆਦਾ ਵੀ ਸਕਰੀਨ ਦੇ ਉੱਪਰ ਨਿਗਾਹ ਟਿਕਾਈ ਰੱਖਣੀ, ਬੱਚਿਆਂ ਦੇ ਨਜ਼ਰ 'ਤੇ ਅਸਰ ਪੈਂਦਾ ਵਾ, ਦਿਮਾਗ 'ਤੇ ਅਸਰ ਪੈਂਦਾ, ਪੜ੍ਹਾਈ ਵੱਲ ਬੱਚਿਆਂ ਦਾ ਦਿਮਾਗ ਘੱਟਦਾ ਵਾ। ਸੋ ਪਹਿਲਾਂ ਜਿਹੜਾ ਸਕੂਲ ਦਾ ਵਰਕ ਆ ਉਹ ਬੱਚੇ ਆ ਕੇ ਕਰਨ, ਇਹ ਧਿਆਨ ਮਾਪੇ ਰੱਖਣ। ਉਸ ਤੋਂ ਬਾਅਦ ਘੰਟਾ ਡੇਢ ਘੰਟਾ ਚਲੋ ਬੱਚੇ ਨੇ ਜੇ ਕੋਈ ਮੋਬਾਇਲ ਫੋਨ ਵਰਤ ਲਵੇ, ਉਹ ਵੀ ਸਹੀ ਇਸਤੇਮਾਲ ਕਰੇ, ਕੋਈ ਜਾਣਕਾਰੀ ਦੀ ਹਾਸਲ ਕਰੇ, ਵੀਡੀਓ ਦੇਖੇ ਜਾਂ ਗੇਮਾਂ ਵਗੈਰਾ ਜਿਹੜੀਆਂ ਵਧੀਆ ਦਿਮਾਗ ਬੱਚੇ ਦਾ ਰਿਸ਼ਟ ਪੁਸ਼ਟ ਰੱਖਣ ਉਹੋ ਜਿਹੀਆਂ ਕਰੇ। ਦੂਜੀ ਗੱਲ, ਬੱਚਿਆਂ ਦਾ ਧਿਆਨ ਖੇਡਾਂ ਦੇ ਵਿੱਚ ਜ਼ਿਆਦਾ ਚਾਹੀਦਾ। ਸਾਈਕਲਿੰਗ ਚਲਾਉਣਾ ਜਾਂ ਖੇਡਾਂ ਦੇ ਵਿੱਚ ਵੀ ਬੱਚਿਆਂ ਨੂੰ 2-4 ਘੰਟੇ ਜਿਹੜੇ ਉਹ ਵੀ ਦਿੱਤੇ ਜਾਣੇ ਚਾਹੀਦੇ ਨੇ। ਇਹ ਨਹੀਂ ਵੀ ਬੱਚਾ ਸਕੂਲੋਂ ਆਇਆ, ਪੜ੍ਹ ਕੇ ਉਸ ਤੋਂ ਬਾਅਦ ਚੱਲ ਟਿਊਸ਼ਨ, ਰਾਤ ਨੂੰ 7-8 ਵਜੇ ਤੱਕ ਟਿਊਸ਼ਨ ਬੱਚਾ ਪੜ੍ਹੀ ਜਾਵੇ ਅਤੇ ਬੱਚੇ ਨੂੰ ਖੇਡਣ ਦਾ ਮੌਕਾ ਮਿਲੇ, ਕਿਉਂਕਿ ਖੇਡਾਂ ਕਰੂਗਾ ਬੱਚੇ ਦਾ ਸਰੀਰ ਆ ਜਿਹੜਾ ਉਹ ਰਿਸ਼ਟ ਪੁਸ਼ਟ ਰਹੂਗਾ, ਠੀਕ ਰਹੂਗਾ, ਸਿਹਤ ਠੀਕ ਰਹੂਗੀ। ਅਤੇ ਕਿਉਂਕਿ ਖੇਡਾਂ ਦੇ ਵਿੱਚ ਵੀ ਪੜ੍ਹਾਈ ਦੇ ਨਾਲ ਨਾਲ ਜੇ ਬੱਚਾ ਖੇਡਾਂ ਦੇ ਵਿੱਚ ਵੀ ਤਰੱਕੀ ਕਰੂਗਾ, ਉਤਲੇ ਲੈਵਲ ਤੱਕ ਜਾਊ, ਉਹ ਵੀ ਭਲਕ ਨੂੰ ਜੇ ਕੋਈ ਜੋਬ ਲੈਣੀ ਆ, ਕੋਈ ਨੌਕਰੀ ਲੈਣੀ ਆ, ਉਹਦੇ ਲਈ ਜਿਹੜੀ ਆਸਾਨੀ ਰਹਿੰਦੀ ਆ। ਕਿਉਂਕਿ ਆਮ ਤੌਰ 'ਤੇ ਤੁਸੀਂ ਦੇਖਿਆ ਹੋਵੇਗਾ, ਖੇਡਾਂ ਦੇ ਵਿੱਚ ਉਪਲੱਬਧੀਆਂ ਹਾਸਲ ਕਰਨ ਵਾਲੇ ਬੱਚਿਆਂ ਨੂੰ ਜਿਹੜੀ ਨੌਕਰੀ ਦੇ ਲਈ ਸਰਕਾਰਾਂ ਵੀ ਜਿਹੜੀਆਂ ਉਹ ਪਹਿਲ ਕਰਦੀਆਂ ਨੇ। ਸੋ ਇੰਨੀਆਂ ਕੁ ਗੱਲਾਂ ਸੀ। ਤੁਹਾਡਾ ਇਹਨਾਂ ਵਿਚਾਰਾਂ ਦੇ ਨਾਲ ਤੁਹਾਡਾ ਕੀ ਕਹਿਣਾ? ਤੁਸੀਂ ਵੀ ਆਪਦੇ ਵਿਚਾਰ ਸਾਨੂੰ ਕਮੈਂਟਾਂ ਦੇ ਰੂਪ ਵਿੱਚ ਦੱਸਿਓ, ਤਾਂ ਜੋ ਉਸ ਵਿਸ਼ੇ 'ਤੇ ਅਸੀਂ ਹੋਰ ਵੀਡੀਓ ਬਣਾ ਸਕੀਏ, ਸਾਨੂੰ ਵੀ ਹੋਰ ਜਾਣਕਾਰੀ ਮਿਲ ਸਕੇ, ਸੋ ਜਾਣਕਾਰੀ ਦੇ ਵਿੱਚ ਹੋਰ ਦਰਸ਼ਕਾਂ ਦੇ ਨਾਲ ਜਿਹੜਾ ਉਹ ਵਾਧਾ ਹੋ ਸਕੇ। ਸੋ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ ਜੀ, thank you.